ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਲਾਗੂ ਕਰਨਾ। ਤਾਂ ਦੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਨੇ, ਜੋ ਵੀ ਦੁੱਖ, ਰੋਗ, ਚਿੰਤਾਵਾਂ ਨੇ ਨਾ, ਉਹ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਤੁਹਾਡੀ ਜ਼ਿੰਦਗੀ ਦੀਆਂ 95% ਮੁਸ਼ਕਲਾਂ, ਪਰੇਸ਼ਾਨੀਆਂ ਦੇ ਹੱਲ ਹੁੰਦੇ ਨਜ਼ਰ ਆਉਣਗੇ। ਤੁਹਾਨੂੰ ਕਿਸੇ ਨੂੰ ਕੁਝ ਪੁੱਛਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਤੁਹਾਡੇ ਮਨ ਅੰਦਰੋਂ ਹੀ ਸਭ ਕੁਝ ਮਿਲ ਜਾਣਾ ਹੈ, ਜੇਕਰ ਤੁਸੀਂ ਹਰ ਰੋਜ਼ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਸੰਗਤ ਜੀ, ਸਵੇਰ ਦਾ ਵੇਲਾ, ਅੰਮ੍ਰਿਤ ਵੇਲੇ ਦਾ ਵੇਲਾ ਸਾਡੇ ਲਈ ਬਹੁਤ ਖਾਸ ਵੇਲਾ ਹੈ, ਕਿਉਂਕਿ ਇਹ ਵੇਲਾ ਸਾਡੇ ਤਨ ਅਤੇ ਮਨ ਨੂੰ ਸ਼ਾਂਤ ਪਵਿੱਤਰ ਕਰਨ ਦਾ ਵੇਲਾ ਹੈ। ਜਦੋਂ ਆਪਾਂ ਸਵੇਰੇ ਸਵੇਰ ਉੱਠ ਕੇ ਪ੍ਰਮਾਤਮਾ ਦਾ ਨਾਮ ਜਪਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਤਾਂ ਸੱਚ ਕਰਕੇ ਜਾਣਿਓ ਜੇ, ਸਾਡਾ ਪੂਰਾ ਦਿਨ ਬਹੁਤ ਸੋਹਣਾ ਲੰਘਦਾ ਹੈ ਅਤੇ ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਆ। ਇਸੇ ਕਰਕੇ ਸਾਨੂੰ ਸਾਡੇ ਕਮਾਈ ਵਾਲੇ ਸੰਤ ਮਹਾਂਪੁਰਖ, ਸਾਡੇ ਬਜ਼ੁਰਗ ਵਾਰ-ਵਾਰ ਇਹ ਗੱਲ ਸਮਝਾਉਂਦੇ ਆ ਕਿ ਆਪਣੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਕਰਿਆ ਕਰੋ। ਜਿਵੇਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ, ਪੂਰਾ ਦਿਨ ਵੀ ਉਸੇ ਤਰ੍ਹਾਂ ਦਾ ਹੀ ਬੀਤੇਗਾ। ਇਸ ਲਈ ਜਦੋਂ ਸਵੇਰੇ ਸਵੇਰ ਉੱਠਦੇ ਹੋ ਨਾ, ਖੁਸ਼ੀ-ਖੁਸ਼ੀ ਉੱਠਿਆ ਕਰੋ, ਖੁਸ਼ ਮਨ ਦੇ ਨਾਲ, ਅਤੇ ਉੱਠ ਕੇ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰੋ। ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਤੁਹਾਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ ਆ, ਤੁਹਾਨੂੰ ਆਪਣਾ ਬਿਸਤਰ ਛੱਡਣ ਦੀ ਲੋੜ ਨਹੀਂ ਆ। ਤੁਸੀਂ ਆਪਣੇ ਬਿਸਤਰ ਤੇ ਬੈਠੇ ਹੋ, ਬੈਠਿਆਂ ਬੈਠਿਆਂ ਹੀ ਪਹਿਲਾਂ ਕੁਝ ਚਿਰ ਬੈਠ ਕੇ ਨਾਮ ਜਪ ਲਓ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰ ਲਓ, ਜਿਸ ਵੀ ਨਾਮ ਦੇ ਨਾਲ ਤੁਸੀਂ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ। ਜਿਵੇਂ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਆਪਾਂ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਜਾਪ ਕਰਦੇ ਹਾਂ। ਉਸ ਤੋਂ ਬਾਅਦ ਇੱਕ ਇੱਕ ਚੀਜ਼ ਦਾ ਪਰਮਪਿਤਾ ਪਰਮਾਤਮਾ ਜੀ ਨੂੰ ਸ਼ੁਕਰਾਨਾ ਕਰਨਾ ਹੈ। ਸੰਗਤ ਜੀ, ਜਦੋਂ ਆਪਾਂ ਸ਼ੁਕਰਾਨਾ ਕਰਨਾ ਸ਼ੁਰੂ ਕਰਦੇ ਹਾਂ ਨਾ, ਸਾਡੇ ਮਨ ਦੇ ਸਾਰੇ ਗਿਲੇ ਸ਼ਿਕਵੇ ਸ਼ਿਕਾਇਤਾਂ, ਸਾਡੇ ਮਨ ਦੀ ਉਦਾਸੀ ਦੂਰ ਹੋਣੀ ਸ਼ੁਰੂ ਹੋ ਜਾਂਦੀ ਆ। ਕਈ ਵਾਰ ਅਸੀਂ ਇੱਦਾਂ ਹੀ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹਾਂ ਕਿ ਮੇਰੇ ਕੋਲ ਆਹ ਚੀਜ਼ ਨਹੀਂ ਆ, ਮੇਰੇ ਕੋਲ ਉਹ ਚੀਜ਼ ਨਹੀਂ ਆ। ਅਸੀਂ ਆਪਣੇ ਮਨ ਨੂੰ ਦੁਖੀ ਕਰਦੇ ਰਹਿੰਦੇ ਹਾਂ, ਕਮਜ਼ੋਰ ਕਰਦੇ ਰਹਿੰਦੇ ਹਾਂ। ਪਰ ਜਦੋਂ ਹੀ ਅਸੀਂ ਪਰਮਪਿਤਾ ਪਰਮਾਤਮਾ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਦੇ ਹਾਂ, ਤਾਂ ਇੱਕ ਅੰਦਰੋਂ ਪਾਵਰ ਮਿਲਦੀ ਆ। ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣਦਾ ਹੈ। ਸਾਡੇ ਅੰਦਰੋਂ ਹੀ ਇਹ ਖਿਆਲ ਬਣਦਾ ਹੈ ਕਿ ਪਰਮਾਤਮਾ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਹੈ। ਇਸ ਕਰਕੇ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਸ਼ੁਕਰਾਨਾ ਕਰਨ ਦੇ ਨਾਲ ਸਾਡੇ ਮਨ ਦੇ ਕਲੇਸ਼ ਖਤਮ ਹੁੰਦੇ ਆ ਅਤੇ ਸੱਚ ਕਰਕੇ ਜਾਣਿਓ, ਜਿਸ ਦਿਨ ਸਾਡੇ ਮਨ ਦੇ ਕਲੇਸ਼ ਖਤਮ ਹੋ ਗਏ, ਬਾਹਰੀ ਰੂਪ ਦੇ ਵਿੱਚ ਸਾਡੇ ਸਾਰੇ ਹੀ ਕਲੇਸ਼ ਮਿਟ ਜਾਣੇ ਆ, ਕਿਉਂਕਿ ਅੰਦਰ ਦਾ ਕਲੇਸ਼ ਹੀ ਬਾਹਰੀ ਰੂਪ ਦੇ ਵਿੱਚ ਸਾਡਾ ਕਲੇਸ਼ ਕਰਾਉਂਦਾ ਏ। ਸਾਡੇ ਮਨ ਦਾ ਗੁੱਸਾ ਹੀ ਤਾਂ ਬਾਹਰ ਆਉਂਦਾ ਏ, ਸਾਡੇ ਮਨ ਦੀ ਈਰਖਾ ਹੀ ਤਾਂ ਬਾਹਰ ਆਉਂਦੀ ਆ। ਸੋ ਅਸੀਂ ਅੰਦਰੋਂ ਸਾਫ਼ ਹੋ ਗਏ ਤਾਂ ਬਾਹਰੀ ਸਾਡੀ ਜਿਹੜੀ ਜ਼ਿੰਦਗੀ ਹੈ ਨਾ, ਇਹ ਆਪਣੇ ਆਪ ਹੀ ਸੌਖੀ ਸੋਹਣੀ ਬਣ ਜਾਣੀ ਆ। ਇਸ ਕਰਕੇ ਸਵੇਰੇ ਸਵੇਰ ਉੱਠਦਿਆਂ ਸਾਰ ਆਪਣੇ ਮਨ ਨੂੰ ਮਜ਼ਬੂਤ ਕਰਨਾ ਹੈ, ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ, ਇਹਨੂੰ ਇੱਕ ਤਾਕਤ ਦੇਣੀ ਆ, ਕਿਉਂਕਿ ਆਪਾਂ ਪੂਰਾ ਦਿਨ ਇਹਦੇ ਤੋਂ ਕੰਮ ਲੈਣਾ ਹੈ। ਸਾਡੇ ਮਨ ਕਰਕੇ ਹੀ ਸਾਡਾ ਤਨ ਆ। ਮਨ ਖੁਸ਼ ਹੋਵੇ, ਚੜ੍ਹਦੀ ਕਲਾ ਦੇ ਵਿੱਚ ਹੋਵੇ, ਤਾਂ ਸਰੀਰ ਨੂੰ ਮਾੜੀ ਮੋਟੀ ਢਿੱਲ ਮੱਠ ਵੀ ਹੋਵੇ ਤਾਂ ਵੀ ਸਰੀਰ ਮਹਿਸੂਸ ਹੀ ਨਹੀਂ ਕਰਦਾ। ਪਰ ਜੇਕਰ ਮਨ ਕਿਸੇ ਗੱਲੋਂ ਦੁਖੀ ਆ, ਪਰੇਸ਼ਾਨ ਆ, ਤਾਂ ਫਿਰ ਸਾਡਾ ਸਰੀਰ ਭਾਵੇਂ ਤੰਦਰੁਸਤ ਹੋਵੇ, ਫਿਰ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਇਸ ਕਰਕੇ ਆਪਣੇ ਮਨ ਦਾ ਖਿਆਲ ਰੱਖਣਾ ਜ਼ਰੂਰੀ ਆ। ਤਾਂ ਮਨ ਦਾ ਖਿਆਲ ਰੱਖਣ ਦੇ ਲਈ ਇਹ ਜ਼ਰੂਰੀ ਨੁਕਤੇ ਨੇ ਕਿ ਇਹਨੂੰ ਸਵੇਰੇ ਉੱਠਦਿਆਂ ਸਾਰ ਹੀ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਦਿਓ, ਇਹਨੂੰ ਸ਼ੁਕਰਾਨੇ ਦੇ ਨਾਲ ਭਰ ਦਿਓ। ਜਦੋਂ ਸਵੇਰੇ ਉੱਠਦਿਆਂ ਸਾਰ ਆਪਾਂ ਇਹ ਦੋ ਕੰਮ ਕਰ ਲਏ ਤਾਂ ਤੁਸੀਂ ਦੇਖਣਾ ਜ਼ਿੰਦਗੀ ਦੇ ਵਿੱਚ ਆਪਣੇ ਆਪ ਬਦਲਾਵ ਆਉਣਗੇ। ਇਹ ਦੋ ਕੰਮ ਕਰਨ ਤੋਂ ਬਾਅਦ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ, ਆਪਣੇ guru ਦਾ ਗਿਆਨ ਹਾਸਲ ਕਰਨਾ ਹੈ, ਕਿਉਂਕਿ ਗਿਆਨ ਅਤੇ ਧਿਆਨ ਦੋਵੇਂ ਹੀ ਸਾਡੀ ਤੰਦਰੁਸਤੀ ਤਰੱਕੀ ਦੇ ਲਈ ਜ਼ਰੂਰੀ ਆ। ਪਹਿਲਾਂ ਧਿਆਨ ਕਰੋ, ਭਾਵ ਕਿ ਨਾਮ ਜਪੋ, ਪਰਮਾਤਮਾ ਦਾ ਸ਼ੁਕਰਾਨਾ ਕਰੋ, ਫਿਰ ਉਸ ਤੋਂ ਬਾਅਦ ਇਸ਼ਨਾਨ ਕਰੋ। ਇਸ਼ਨਾਨ ਕਰਨ ਦੇ ਨਾਲ ਸਾਡੇ ਸਰੀਰ ਦਾ ਆਲਸ ਸੁਸਤੀ ਲਹਿੰਦੀ ਆ, ਸਰੀਰ ਦੀ ਸਾਫ਼ ਸਫਾਈ ਹੋ ਜਾਂਦੀ ਆ, ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ। ਆਪਣੇ ਸਰੀਰ ਦੀ ਤੰਦਰੁਸਤੀ ਦੇ ਲਈ ਸਵੇਰ ਦੀ ਸੈਰ ਅਤੇ ਕੁਝ ਸਮਾਂ ਕਸਰਤ ਕਰਨੀ ਵੀ ਜ਼ਰੂਰੀ ਆ। ਸੋ ਇਹ ਸਾਰੇ ਕੰਮ ਆਪਾਂ ਆਪਣੇ ਰੋਜ਼ਾਨਾ ਦੇ ਨਿਯਮ ਬਣਾਉਣੇ ਆ ਵੀ ਇਹ ਕੰਮ ਅਸੀਂ ਹਰ ਹਾਲ ਦੇ ਵਿੱਚ ਕਰਨੇ ਹੀ ਕਰਨੇ ਆ। ਦੇਖਣਾ, ਜਦੋਂ ਆਪਾਂ ਹਰ ਰੋਜ਼ ਸਵੇਰੇ ਉੱਠ ਕੇ ਇਹ ਕੰਮ ਕਰਨੇ ਸ਼ੁਰੂ ਕਰ ਦੇਵਾਂਗੇ ਤਾਂ ਸਾਡੇ ਸਰੀਰ ਦੀਆਂ ਜੋ ਬਿਮਾਰੀਆਂ ਨੇ ਉਹ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਾਡੇ ਮਨ ਦੀ ਉਦਾਸੀ, ਪਰੇਸ਼ਾਨੀ, ਸਾਡੇ ਮਨ ਦੀ ਨੈਗੇਟਿਵਿਟੀ ਦੂਰ ਹੋਵੇਗੀ, ਸਾਡਾ ਮਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਇਹ ਗੱਲ ਤੁਸੀਂ ਲਿਖ ਕੇ ਰੱਖ ਲਓ। ਤਾਂ ਕੱਲ੍ਹ ਦਾ ਜੋ ਦਿਨ ਆ, ਇਹ ਕੋਈ ਆਮ ਦਿਨ ਨਹੀਂ ਆ, ਇਹ ਬਹੁਤ ਖਾਸ ਦਿਨ ਆ। ਵੈਸੇ ਤਾਂ ਪਰਮ ਪਿਤਾ ਪਰਮਾਤਮਾ ਜੀ ਦੇ ਬਣਾਏ ਹੋਏ ਸਾਰੇ ਹੀ ਦਿਨ ਬਹੁਤ ਖਾਸ ਆ, ਕੋਈ ਵੀ ਆਮ ਨਹੀਂ ਆ, ਕਿਉਂਕਿ ਜਿਹੜਾ ਦਿਨ ਇੱਕ ਵਾਰ ਬੀਤ ਗਿਆ ਉਹ ਦੁਬਾਰਾ ਵਾਪਸ ਨਹੀਂ ਆਉਣਾ। ਪਰ ਇਹ ਕੱਲ੍ਹ ਦਾ ਦਿਨ ਸਾਡੇ ਲਈ ਖਾਸ ਇਸ ਕਰਕੇ ਆ ਕਿਉਂਕਿ ਕੱਲ੍ਹ ਨੂੰ ਦੇਸੀ ਤਰੀਕ ਦੇ ਮੁਤਾਬਕ ਨਵਾਂ ਸਾਲ ਚੜ੍ਹਨਾ ਹੈ। ਤੇ ਇੱਕ ਤਾਂ ਕੱਲ੍ਹ ਨੂੰ sangrand ਦਾ ਦਿਨ ਆ, ਕੱਲ੍ਹ ਨੂੰ ਇੱਕ ਸਾਡੀ ਜ਼ਿੰਦਗੀ ਦੇ ਵਿੱਚ ਨਵੇਂ ਸਾਲ ਦੀ ਆਰੰਭਤਾ ਹੋ ਰਹੀ ਆ ਅਤੇ ਤੀਸਰਾ ਕੱਲ੍ਹ ਨੂੰ ਹੋਲੀ ਦਾ ਤਿਉਹਾਰ ਆ। ਸੋ ਇਸ ਕਰਕੇ ਕੱਲ੍ਹ ਤੋਂ ਹੀ ਇਹ ਸ਼ੁਰੂਆਤ ਕਰ ਲਓ। ਤਾਂ ਦੇਖਿਓ, ਜਦੋਂ ਆਪਾਂ ਹਰ ਰੋਜ਼ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਪੂਰਾ ਸਾਲ ਹੀ ਸੁਖੀ ਵਸਾਂਗੇ। ਸਾਡੀ ਜ਼ਿੰਦਗੀ ਦੇ ਦੁੱਖ, ਰੋਗ, ਪਰੇਸ਼ਾਨੀਆਂ, ਤਕਲੀਫਾਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਅੱਧੀਆਂ ਪਰੇਸ਼ਾਨੀਆਂ ਸਾਨੂੰ ਸਾਡੇ ਮਨ ਕਰਕੇ ਲੱਗੀਆਂ ਨੇ ਅਤੇ ਕੁਝ ਪਰੇਸ਼ਾਨੀਆਂ ਸਾਨੂੰ ਆਪਣੇ ਸਰੀਰ ਕਰਕੇ ਆ ਵੀ ਸਰੀਰ ਵਿੱਚ ਢਿੱਲ ਮੱਠ ਰਹਿੰਦੀ ਆ। ਸੋ ਸਵੇਰੇ ਉੱਠਣ ਕਰਕੇ, ਉੱਠ ਕੇ ਨਾਮ ਜਪਣ ਦੇ ਨਾਲ, ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਨਾਲ ਆਪਣੇ ਆਪ ਨੂੰ ਬਹੁਤ ਬਦਲਾਅ ਆਵੇਗਾ। ਉਸ ਤੋਂ ਬਾਅਦ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰੋ। ਜਿਵੇਂ ਕਿ ਆਪਾਂ ਹਰ ਵਾਰ ਕਹਿੰਦੇ ਹੁੰਦੇ ਆ ਕਿ ਆਪਣੇ ਆਪ ਨੂੰ ਸਵੇਰੇ ਸਵੇਰੇ ਮੈਸੇਜ ਦਿਓ ਕਿ ਮੈਂ ਬਹੁਤ ਖੁਸ਼ ਆਤਮਾ ਹਾਂ, ਮੈਂ ਤੰਦਰੁਸਤ ਹਾਂ, ਮੈਂ ਸਭ ਕੁਝ ਕਰ ਸਕਦਾ ਹਾਂ ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਹੈ। ਇਸ ਤਰ੍ਹਾਂ ਦੇ ਵਿਚਾਰ ਆਪਣੇ ਮਨ ਵਿੱਚ ਭਰੋ। ਜੋ ਵੀ ਤੁਹਾਡੀ ਮੰਜ਼ਿਲ ਆ, ਜੋ ਵੀ ਤੁਹਾਡਾ ਮਕਸਦ ਆ, ਭਾਵ ਕਿ ਜੋ ਤੁਸੀਂ ਬਣਨਾ ਚਾਹੁੰਦੇ ਹੋ, ਉਹਦੇ ਲਈ ਇੰਜ ਕਲਪਨਾ ਕਰੋ ਕਿ ਜਿਵੇਂ ਉਹ ਚੀਜ਼ ਤੁਹਾਨੂੰ ਮਿਲ ਗਈ ਹੋਵੇ। ਜਦੋਂ ਉਹ ਕਲਪਨਾ ਕਰੋਗੇ ਤਾਂ ਤੁਹਾਡਾ ਮਨ ਆਪਣੇ ਆਪ ਹੀ ਖੁਸ਼ ਹੋਵੇਗਾ। ਸੋ ਹਰ ਰੋਜ਼ ਸਵੇਰੇ ਖੁਸ਼ ਮਨ ਦੇ ਨਾਲ ਉੱਠਣਾ ਹੈ, ਆਪਣੇ ਮਨ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ, ਤਾਂ ਦੇਖਣਾ ਫਿਰ ਸਭ ਕੁਝ ਵਧੀਆ ਹੀ ਹੋਵੇਗਾ। ਅਤੇ ਕੱਲ੍ਹ ਨੂੰ ਖਾਸ ਕਰਕੇ ਬੀਤੇ ਸਾਲ ਦੇ ਲਈ ਸ਼ੁਕਰਾਨਾ ਜ਼ਰੂਰ ਕਰਿਓ ਜੇ ਕਿ ਵਾਹਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਬੀਤਿਆ ਹੋਇਆ ਸਾਲ ਬਹੁਤ ਸੋਹਣਾ ਲੰਘਿਆ ਏ। ਇਹ ਸਾਲ ਦੇ ਵਿੱਚ ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਏ, ਉਹਦੇ ਲਈ ਆਪ ਜੀ ਦਾ ਸ਼ੁਕਰਾਨਾ। ਹਰ ਦਿਨ ਵੀ ਆਪਾਂ ਸ਼ੁਕਰਾਨਾ ਕਰਨਾ ਹੁੰਦਾ ਏ, ਹਰ ਰਾਤ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਅਤੇ ਜਦੋਂ ਮਹੀਨਾ ਸਮਾਪਤ ਹੁੰਦਾ ਹੈ, ਅਗਲੇ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਉਦੋਂ ਪੂਰੇ ਮਹੀਨੇ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਜੀ ਪੂਰਾ ਮਹੀਨਾ ਤੁਹਾਡੀ ਕਿਰਪਾ ਦੇ ਨਾਲ ਬਹੁਤ ਸੋਹਣਾ ਲੰਘਿਆ ਏ। ਕਿਉਂਕਿ ਜੇਕਰ ਇੱਕ ਅੱਧੇ ਦਿਨ ਦਾ ਵਿੱਚ ਅਸੀਂ ਮਿਸ ਵੀ ਕੀਤਾ ਹੋਵੇਗਾ ਤਾਂ ਫਿਰ ਪੂਰਾ ਮਹੀਨਾ ਹੀ ਕਵਰ ਹੋ ਜਾਵੇਗਾ। ਅਤੇ ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਖਾਸ ਦਿਨ ਹੁੰਦਾ ਏ ਤਾਂ ਆਪਾਂ ਆਪਣੇ ਘਰ ਦੇ ਵਿੱਚ ਮਿੱਠਾ ਜ਼ਰੂਰ ਲਿਆਉਂਦੇ ਹਾਂ, ਮਿੱਠਾ ਮੂੰਹ ਕਰਾਉਂਦੇ ਹਾਂ ਨਾ, ਤਾਂ ਬਹੁਤ ਚੰਗਾ ਹੋਵੇਗਾ ਜੇਕਰ ਆਪਾਂ ਆਪਣੇ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾਈਏ, ਗੁਰਬਾਣੀ ਦਾ ਪਾਠ ਕਰਕੇ ਭੋਗ ਲਗਾ ਕੇ ਉਹ ਪ੍ਰਸ਼ਾਦ ਆਪਣੇ ਪਰਿਵਾਰ ਦੇ ਪੂਰੇ ਜੀਆਂ ਨੂੰ ਛਕਾਈਏ, ਆਪ ਛਕੀਏ, ਕਿਉਂਕਿ ਕੜਾਹ ਪ੍ਰਸ਼ਾਦ ਦੀ ਦੇਗ ਇਹ ਵੀ ਸਾਡੀ ਜ਼ਿੰਦਗੀ ਦੇ ਬੜੇ ਦੁੱਖ ਰੋਗ ਕੱਟਦੀ ਹੈ। ਸੋ ਸੰਗਤ ਜੀ, ਕੱਲ੍ਹ ਨੂੰ ਹੋਲੀ ਵਾਲੇ ਦਿਨ, sangrand ਵਾਲੇ ਦਿਨ ਅਤੇ ਕੱਲ੍ਹ ਨੂੰ ਹੀ ਦੇਸੀ ਤਰੀਕ ਦੇ ਮੁਤਾਬਕ ਨਵਾਂ ਸਾਲ ਆਰੰਭ ਹੋਣਾ ਹੈ। ਤਾਂ ਇਹਦੀ ਸ਼ੁਰੂਆਤ ਪਹਿਲਾਂ ਬਿਸਤਰ ਤੇ ਬੈਠ ਕੇ ਨਾਮ ਜਪਣਾ ਹੈ, ਫਿਰ ਉਸ ਤੋਂ ਬਾਅਦ ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ, ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਜੋ ਵੀ ਤੁਹਾਡਾ ਨਿਤਨੇਮ ਆ, ਭਾਵੇਂ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ, ਭਾਵੇਂ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹੋ, ਗੁਰਬਾਣੀ ਦਾ ਪਾਠ ਜ਼ਰੂਰ ਕਰਨਾ। ਪਾਠ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ। ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਗਾ ਕੇ ਅਰਦਾਸ ਤੋਂ ਬਾਅਦ ਆਪਣੇ ਪਰਿਵਾਰ ਨੂੰ ਛਕਾਉਣਾ ਹੈ।